ਲਗਾਤਾਰ ਫਰਜੀ ਕੇਸ ਸਾਡੇ ਸੁਪਰੀਮੋਰ ਵਿਨਕੇਜੀਬਾਲ ਜੀ ਦੇ ਉੱਤੇ ਹੋਰ ਬਹੁਤ ਸਾਰੇ ਨਿੱਤਾਬਾਤ ਤੇ ਬਣਾਏ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਚੋੜ ਲਣ ਤੋਂ ਰੋਕਿਆ ਜਾਵੇ। ਸਮੇਂ ਸਮੇਂ ਦਾ ਭਾਰਤੀ ਜਨਤਾ ਪਾਰਟੀ ਅੱਜ ਹਾਰ ਰਹੀ ਆ ਉਹਨੂੰ ਆਪਣੀ ਹਾਰ ਸਾਹਮਣੇ ਦਿਖਾਈ ਦੇ ਰਹੀ ਆ ਇਸੇ ਕਰਕੇ ਵਿਰੋਧੀਆਂ ਨੇ ਕੀ ਕਰਕੇ ਚੋਣ ਕੇ ਨਿਸ਼ਾਨੇ ਬਣਾਏ ਜਾ ਰਹੇ ਨੇਗੇ। ਸੋ ਅੱਜ ਲੋਕਤੰਤਰ ਨੂੰ ਬਚਾਉਣ ਦੇ ਲਈ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਇਹ ਅੱਜ ਜਿਹੜੀ ਆ ਵੱਡੀ ਮਹਾਰੈਲੀ ਹੋ ਰਹੀ ਹੈ। ਦੇਖੋ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲਗਾਤਾਰ ਆਪੋਜੀਸ਼ਨ ਦੀ ਤਰ੍ਹਾਂ ਨੂੰ ਝੂਠੇ ਫਰਜ਼ੀ ਕੇਸਾਂ 'ਚ ਫਸਾਉਣ ਦਾ ਕੰਮ ਕਰਦੀ ਹੈ। ਲਗਾਤਾਰ ਫਰਜ਼ੀ ਕੇਸ ਸਾਡੇ ਸੁਪਰੀਮੋਰ ਵਿੰਕੇਸ਼ਜੀਬਾਲ ਜੀ ਦੇ ਉੱਤੇ ਹੋਰ ਬਹੁਤ ਸਾਰੇ ਨੇਤਾਵਾਂ ਉੱਤੇ ਬਣਾਏ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਚੋੜ ਲਾਣ ਤੋਂ ਰੋਕਿਆ ਜਾਵੇ ਤਾਂ ਕਿ ਉਹ ਇਸ ਲੋਕਤੰਤਰੀ ਦੇ ਪਵਿੱਤਰ ਤਿਹਾੜ ਚੱਪ ਦਾ ਹਿੱਸਾ ਨਾ ਪਾ ਸਕਣ ਜਦ ਕਿ ਡੈਮੋਕਰੇਸੀ ਦੇ ਵਿੱਚ ਸਾਰਿਆਂ ਤੇਰਾ ਇਕੱਠੇ ਹੋ ਕੇ ਲੜਦੀਆਂ ਨੇ ਗਿਆ ਔਰ ਉਸ ਤੋਂ ਬਾਅਦ ਦੇਸ਼ ਦੇ ਲੋਕ ਫੈਸਲਾ ਕਰਦੇ ਨੇ ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਅੱਜ ਹਾਰ ਰਹੀ ਆ ਉਹਨੂੰ ਆਪਣੀ ਹਾਰ ਸਾਹਮਣੇ ਦਿਖਾਈ ਦੇ ਰਹੀ ਆ ਇਸੇ ਕਰਕੇ ਵਿਰੋਧੀਆਂ ਨੇ ਕੀ ਕਰਕੇ ਚੋਣ ਕੇ ਨਿਸ਼ਾਨੇ ਬਣਾਏ ਜਾ ਰਹੇ ਨੇ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਤੇ ਝੂਠਾ ਫਰਜੀ ਕੇਸ ਬਣਾਇਆ ਗਿਆਗਾ ਉਹਦਾ ਵਿਰੋਧ ਕਰਨ ਦੇ ਲਈ ਪੂਰੇ ਦੇਸ਼ ਭਰ ਦੇ ਵਿੱਚੋਂ ਸਾਡੇ ਕਾਰਕਟਰ ਸਾਡੇ ਵਰਕਰ ਜਿਹੜੇ ਨੇਗੇ ਵਲੰਟੀਅਰ ਆਏ ਨੇਗੇ ਸੋ ਬਿਲਕੁਲ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਆਂ ਔਰ ਦੇਸ਼ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਮੈਂ ਸਮਝਦਾ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਹੈਗਾ ਅੱਜ ਲੋਕਤੰਤਰ ਦਾ ਕਤਲ ਜਿਹੜਾ ਉਹ ਦਿਨ ਦਿਹਾੜੇ ਭਾਰਤੀ ਜਨਤਾ ਪਾਰਟੀ ਕਰ ਰਹੀ ਹੈਗੀ ਸੋ ਅੱਜ ਲੋਕਤੰਤਰ ਨੂੰ ਬਚਾਉਣ ਦੇ ਲਈ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਇਹ ਅੱਜ ਜਿਹੜੀ ਆ ਵੱਡੀ ਮਹਾਂ ਰੈਲੀ ਹੋ ਰਹੀ ਹੈ ਤਾਂ ਦੇਖੋ ਭਾਰਤੀ ਜਨਤਾ ਪਾਰਟੀ ਜਾਣਦੀ ਆ ਕਿ 10 ਸਾਲਾਂ ਦੇ ਰਾਜ ਦੇ ਵਿੱਚ ਉਹਨੇ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਬਲਕਿ ਝੂਠ ਤੇ ਝੂਠ ਪਰੋਸਦੇ ਰਹੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਨੇਗੇ ਕਿ ਮੈਂ 2 ਕਰੋੜ ਨੌਕਰੀਆਂ ਹਰ ਇੱਕ ਸਾਲ ਭਾਰਤੀਆਂ ਨੂੰ ਦਿਆ ਕਰੂੰਗਾ ਇਹ ਵਾਦਾ ਸੀ ਬੀਜੇਪੀ ਦਾ ਸੋ ਵਾਦਾ ਬਿਲਕੁਲ ਫੇਲ ਹੋਇਆ ਇਹੀ ਕਾਰਨਾਂ ਕਿ ਅੱਜ ਉਹਨਾਂ ਨੂੰ ਵਿਪੱਖਸ਼ ਦੇ ਨੇਤਾਵਾਂ ਜਿੰਨੇ ਵੀ ਵਿਰੋਧੀ ਤੇ ਨੇਤਾ ਨੇ ਕਿ ਉਹਨਾਂ ਨੂੰ ਜੇਲਾ ਸੁਟਣਾ ਪੈ ਰਿਹਾ ਹੈਗਾ ਵਿਰੋਧੀ ਧਿਰ ਦੀ ਆਵਾਜ਼ ਨੂੰ ਜਿਹੜਾ ਹੈਗਾ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਬੰਦ ਕਰਨ ਦਾ ਯਤਨ ਕਰ ਰਹੀ ਆ ਤਾਂ ਹੀ ਮੈਂ ਸਮਝਦਾ ਅੱਜ ਦੇਸ਼ ਦੇ ਲੋਕ ਜਿਹੜੇ ਨੇ ਕਿ ਇਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਡਟ ਕੇ ਖੜੇ ਨੇਗੇ ਔਰ ਭਾਰਤੀ ਜਨਤਾ ਪਾਰਟੀ ਦੇ ਸਬਕ ਸਿੱਖਣਗੇ ਔਰ ਭਾਰਤੀ ਜਨਤਾ ਪਾਰਟੀ ਦੀ ਹਾਰ ਹੋਊਗੀ ਇਹ ਪੂਰਾ ਦੇਸ਼ ਜਾਣਦਾ ਹੈ ਦੇਖੋ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਜਮਾਤ ਜ਼ਬਤ ਹੋਊਗੀ ਬਿਲਕੁਲ ਸਪਸ਼ਟਾ ਪੰਜਾਬ ਦੇ ਲੋਕਾਂ ਨੂੰ ਪਤਾਗਾ ਦੇਸ਼ ਦੇ ਲੋਕਾਂ ਨੂੰ ਪਤਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨੀ ਅੰਦੋਲਨ ਨੂੰ ਕੁਚਲ ਦੇ ਲਈ ਕਿਸਾਨਾਂ ਨੂੰ ਮਾਰਨ ਦੇ ਲਈ ਕਿਸ ਤਰ੍ਹਾਂ ਗੋਲੀਆਂ ਦਾ ਪ੍ਰਯੋਗ ਕੀਤਾ ਕਿਸ ਤਰ੍ਹਾਂ ਲੋਕਾਂ ਨੂੰ ਨਿਸ਼ਾਨੇਬੰਦ ਮੰਨ ਕੇ ਮਾਰਿਆ ਗਿਆ ਕਿਸ ਤਰ੍ਹਾਂ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਬਣਾਏ ਸੋ ਮੈਂ ਸਮਝਦਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕੀ ਕੀ ਜਿਹੜੇ ਮਾਰੇ ਕੰਮ ਕੀਤੇ ਨੇ ਸੋ ਸਭ ਕੁ ਸਿਖਾਉਣ ਦਾ ਸਮਾਂ ਹੈਗਾ ਸੋ ਪੰਜਾਬ ਦੇ ਵਿੱਚੋਂ ਦੇਸ਼ ਦੇ ਵਿੱਚੋਂ ਭਾਰਤ ਜਨਤਾ ਪਾਰਟੀ ਜਮਾਨਤ ਜਿਹੜੀ ਉਹ